ਤੂੰ ਹੁਣ ਐ ਕਰ, ਤੂੰ ਤਾਂ ਊਂ ਹੀ ਬਹਿ ਗਈ ਉੱਪਰ, ਐ ਥੱਲੇ ਨਹੀਂ ਬਹਿਣ ਤੇ ਬੁਰਾ ਲੱਗਦਾ, ਇਹ ਤਾਂ ਮਾੜੇ ਸੌਣ ਹੁੰਦੇ ਨੇ ਥੱਲੇ ਬੈਠਣਾ। ਤੂੰ ਮੰਜੇ ਤੇ ਬਹਿ ਜਾ।
ਮੈਂ ਨਹੀਂ ਬਹਿਣਾ ਇੱਥੇ, ਬਸ ਠੀਕ ਆ ਠੀਕ ਆ। ਵੇ ਇਹ ਤਾਂ ਕੁੱਤੇ ਵਾਲੀ ਐ, ਮੈਂ ਨਹੀਂ ਬਹਿਣਾ ਉੱਤੇ।
ਤੇ ਮੈਨੂੰ ਮੈਨੂੰ ਰੋਜ਼ ਬਿਠਾ ਦਿੰਨੀ ਐ।
ਤੇ ਤੇਰੇ ਚ ਕੁੱਤੇ ਚ ਕੀ ਫਰਕ ਹੈ?
ਚੰਗਾ ਚਾਹ ਲਿਆ ਬਣਵਾ ਕੇ।
ਲੈ ਵੇ ਚਾਹ ਮੈਂ ਤੈਨੂੰ ਕਿੱਥੇ ਬਣਾ ਕੇ ਲਿਆ ਕੇ ਦੇਵਾਂ? ਕੋਈ ਪਸ਼ੂ ਢਾਂਡਾ ਤਾਂ ਆਪਣੇ ਘਰੇ ਨਹੀਂ ਹੈਗਾ ਹੈ। ਆ ਮਾੜਾ ਮੋਟਾ ਮੁੱਲ ਦਾ ਲਈਦਾ, ਉਹ ਇੱਕ ਟਾਈਮ ਚਾਹ ਬਣਦੀ ਆ, ਦੂਜੇ ਟਾਈਮ ਫੇਰ ਦੇਖੀ ਜਾਈਦਾ।
ਨੀ ਪਸ਼ੂ ਇੱਕੇ ਬਥੇਰਾ ਹੁੰਦਾ।
ਵੇ ਕਿੱਥੇ ਆ ਪਸ਼ੂ?
ਤੂੰ ਪਸ਼ੂ।
ਹਾਏ ਹਾਏ, ਵੇ ਜਾਬੜਾ ਨਾ ਬਣਾ ਲਈ ਮੇਰੇ ਤੋਂ।
ਜਦੋਂ ਤੂੰ ਹੁਣ ਮੈਨੂੰ ਮੈਨੂੰ ਕੁੱਤਾ ਕਹਿ ਸਕਦੀ ਆ, ਤੂੰ ਪਸ਼ੂ ਨਹੀਂ ਹੋ ਸਕਦੀ।
ਵੇ ਚੱਲ ਬਹਿ ਜਾ ਬਹਿ ਜਾ। ਹੈ ਨਹੀਂ ਚਾਹ ਚੂਹ ਵਾਸਤੇ ਦੁੱਧ ਹੈ ਨਹੀਂ, ਨਹੀਂ ਮੈਂ ਬਣਾ ਲੈਂਦੀ। ਕੋਈ ਦੇਖਦੀ ਆ, ਕਿਸੇ ਨੂੰ ਕਹਿਨੀ ਆ, ਕੋਈ ਡੰਗਰ ਪਸ਼ੂ ਇੱਕ ਅੱਧਾ ਲੈਣੀ ਆ, ਤਾਂ ਜਾ ਕੇ ਘਰੇ ਦੁੱਧ ਦਹੀਂ ਹੋਊਗਾ ਕੋਈ, ਫੇਰ ਹੀ ਕੋਈ ਗੱਲ ਬਣੂਗੀ। ਹਾਂ
ਡੰਗਰ ਤਾਂ ਲੈਣਾ ਪਊ ਅੱਜ। ਮੈਂ ਤਾਂ ਚੱਟਾ ਚੱਟਾ ਹੋ ਗਿਆ, ਖੂਨ ਨਹੀਂ ਰਿਹਾ ਮੇਰੇ 'ਚ। ਮੇਰੀ ਮਾਂ ਹੁੰਦੀ ਸੀ, ਮੇਰੀ ਮਾਂ ਤੋਂ ਜੇ ਮੈਂ ਪਾਣੀ ਮੰਗਦਾ ਤਾਂ ਦੁੱਧ ਦਿੰਦੀ ਸੀ, ਜੇ ਦੁੱਧ ਮੰਗਦਾ ਤਾਂ ਖੋਆ ਦਿੰਦੀ ਸੀ। ਤੂੰ ਮੇਰੇ ਸਾਲੇ ਦੇ ਦੀ ਪਾਣੀ ਦਾ ਗਲਾਸ ਨਹੀਂ ਫੜਾਉਂਦੀ ਪਿਆਰ ਨਾਲ।
ਵੇ ਉਹ ਜ਼ਮਾਨੇ ਹੋਰ ਸੀਗੇ, ਉਦੋਂ ਤਾਂ ਪਸ਼ੂ ਢਾਂਡਾ ਸਾਂਭੀ ਜਾਂਦਾ ਸੀ ਪਰਿਵਾਰ ਰਲ ਕੇ। ਹੁਣ ਆਪਾਂ ਦੋ ਤਾਂ ਜਾਣੇ ਆ, ਦੱਸ ਮੈਂ ਪਹਿਲਾਂ ਤਾਂ ਤੇਰਾ ਸਿਆਪਾ ਕਰਨਾ ਪੈਂਦਾ, ਉਹਨਾਂ ਨੂੰ ਸਾਂਭੂ ਮੈਂ।
ਤੇਰੀ ਭੈਣ ਦਾ ਮਕਲਾਵਾ ਤੀ ਤੇਰੀ ਦਾ। ਆਹ ਕੱਲ ਪਰਸੋਂ ਦੀ ਤਾਂ ਗੱਲ ਹੈ, ਇਹ ਕੀ ਦੱਸ ਹੱਲਿਆਂ ਵੇਲੇ ਦੀ ਗੱਲ ਹੈ। ਮੇਰੀ ਮਾਂ ਨੂੰ ਮਰੀ ਦਾ ਦੋ ਸਾਲ ਹੋਏ ਨੇ ਅਜੇ।
ਵੇ ਚੱਲ ਚੰਗਾ, ਕੋਈ ਪਸ਼ੂ ਢਾਂਡਾ ਦੇਖਦੇ ਆ, ਲਿਆਉਣੀ ਆ ਮੈਂ, ਕਹਿਣੀ ਆ ਕਿਸੇ ਨੂੰ, ਫੇਰ ਘਰੇ ਦੁੱਧ ਦਹੀਂ ਹੋਊਗਾ ਤਾਂ ਖੋਆ ਹੋਊਗਾ, ਤਾਂ ਗਲਾਸ ਭਰ ਭਰ ਕੇ ਦੁੱਧ ਪੀਵੇਂਗਾ, ਨਹੀਂ ਤਾਂ ਇਹਦੇ ਨਾਲ ਹੀ ਮੇਰਾ ਤਾਂ ਦਿਮਾਗ ਖਰਾਬ ਕਰੇਗਾ, ਤੇਰਾ ਤਾਂ ਹੋਇਆ ਹੀ ਹੋਇਆ।
ਸੱਚੀ ਰੋਂਦੇ ਨੇ ਲੋਕ ਮਾਮਾ ਬਿਨਾਂ ਕੁਛ। ਹਾਏ ਗੁਰਕਲ ਸੁਣ,
ਵੇ ਕੀ ਐ?
ਹਾਂ ਗੋਰ ਨਾ ਜਾ ਮੈਨੂੰ ਮੰਗਾ ਦੇ ਤਾਂ।
ਲੈ ਵੇ ਤਾਂ ਕੁੱਤਿਆਂ ਵਾਸਤੇ ਹੁੰਦਾ, ਆਨਲਾਈਨ ਮੰਗਾਇਆ।
ਨਹੀਂ ਤਾਂ ਜਦੋਂ ਇਹਦੇ ਵਿੱਚ ਕੁੱਤਾ ਵੜ ਗਿਆ ਉਦੋਂ ਕੁੱਤਿਆਂ ਦਾ ਬਣਿਆ। ਇਹ ਵੱਡੇ ਸਾਈਜ਼ ਚ ਮੰਗਾਇਆ ਤਾਂ ਐਲ ਐਕਸ ਸਾਈਜ਼ ਚ।
ਵੇ ਬਾਈ ਜਾ ਟੇਕ ਕੇ, ਲੱਗਦਾ ਲੈਕਸ ਦਾ ਮੂੰਹ ਹੀ ਨਹੀਂ ਹਟਦਾ ਹੈਗਾ।
ਮੇਰੇ ਸਾਲੇ ਦੀ ਮੈਨੂੰ ਤਾਂ ਕੁੱਤਿਆਂ ਵਾਲਾ ਸਮਾਨ ਵੀ ਨਹੀਂ ਮੰਗਾ ਕੇ ਦਿੰਦੀ।
कौन है ये लोग?
ਓਏ ਓ ਤੁਹਾਡੇ ਤਾਂ ਸੁੱਖ ਸਾਂਦ ਆ, ਤੁਹਾਡੇ ਲਾਣੇ ਤਾਂ ਨਹੀਂ ਕੋਈ ਮਰਿਆ। ਤੁਹਾਡੇ ਤਾਂ ਕੰਜਰ ਦੇ ਮਰਦੇ ਵੀ ਵਾਲੇ ਨੇ ਫੇਟਾਂ ਖਾ ਖਾ ਕੇ। ਕਿਵੇਂ ਭੌਂਕਦੀ ਆ ਮੇਰੇ ਸਾਲੇ ਦੇ ਦੀ, ਮੈਨੂੰ ਲੱਗਦਾ ਜਮੀ ਝੂਠਾ ਖਾ ਬੈਠੀ ਉਹਦਾ ਮੇਰੇ ਵਾਲੀ ਦਾ ਹੈ, ਉਹਦੇ ਮੰਗੂ ਕਰਦੀ ਐ। ਕਿਹੜਾ ਆ ਗਿਆ ਓਏ? ਓਏ ਆ ਓਏ ਭੋਲੇ, ਕਿਵੇਂ ਆ ਓਏ?
ਉਹ ਕਿਵੇਂ ਤਰਨਾਟ? ਓਏ ਉੱਚਾ ਤੈਨੂੰ ਸੁਣਦਾ ਯਾਰ, ਮੈਨੂੰ ਤਾਂ ਨਹੀਂ।
ਹੈਂ
ਓਏ ਉੱਚਾ ਤੈਨੂੰ ਸੁਣਦਾ, ਮੈਨੂੰ ਤਾਂ ਨਹੀਂ, ਹੌਲੀ ਬੋਲ।
ਓਏ ਆ ਚੱਕ, ਪੂਰਾ ਚਾਲੀ ਐ।
ਹਾਂ
ਤੇਰੀ ਘਰ ਵਾਲੀ ਨਾਲ ਗੱਲ ਹੋ ਗਈ ਦੀ, ਸਾਈ ਚੱਕ ਤੇਰੀ ਜ਼ਮੀਨ ਦੀ।
ਓਏ ਕੰਜਰੋ, ਤੁਸੀਂ ਹਨਾ ਪਿੰਡ ਵਾਲੋ ਜਮੀ ਚੰਦਰੇ ਹੋ ਰਹੇ ਹੋ ਤੁਸੀਂ। ਓ ਮੇਰੇ ਕੋਲ ਪਹਿਲੀ ਸਾਈ ਦੇਤੀ, ਮੇਰੇ ਕੋਲ ਕਿੱਥੇ ਆ ਪਰਾਲੀ? ਆਲੇ ਹੁਣ ਬੋਲਾ ਪਾਈ ਆਪਣੇ ਲਵੇ ਨਾ ਬਾਸਮਤੀ ਦੀ ਪਰਾਲੀ ਨਾ ਊਸ਼ਾ ਦੀ ਕਾਸ ਦੀ ਪਰਾਲੀ ਨਹੀਂ ਹੈਗੀ ਆਪਣੇ ਲਵੇ।
ਓਏ ਬਾਈ, ਤੈਨੂੰ ਨਹੀਂ ਪਤਾ, ਤੇਰੇ ਘਰ ਵਾਲੀ ਨੂੰ ਉਰੇ ਬੁਲਾ ਲੈ ਮੇਰੇ ਲਵੇ, ਉਹਨੂੰ ਪਤਾ ਹੈ।
ਮੇਰੇ ਘਰ ਵਾਲੀ ਨੂੰ ਤੇਰੇ ਲਵੇ ਕਿਵੇਂ ਲਾਦਾ? ਤੇਰੀ ਭੈ- ਭੈਣ ਦਾ ਘਰੇ ਆ ਕੇ ਕਹਿੰਦਾ ਮੇਰੇ ਘਰ ਵਾਲੀ ਨੂੰ ਮੇਰੇ ਕੋਲ ਲਾ ਦੇ, ਤੇਰੇ ਨੂੰ ਭੈਣ ਦਾ ਮਲੰਗ। ਤੇ ਘਰੇ ਆ ਕੇ
ਓਏ ਯਾਰ, ਮੈਂ ਆਏ ਨਹੀਂ ਕਿਹਾ, ਆ ਲਾ।
ਇਹ ਮੇਰੇ ਸਾਲੇ ਦੀ ਕਿਉਂ ਲਿਖੜ ਜਾਂਦੀ ਹੈ? ਹਾਂ, ਫਿਰ ਕਿਉਂ ਮਾੜਾ ਚੰਗਾ ਬੋਲਦਾ?
ਓ ਬਾਈ, ਮੈਂ ਐਂ ਕਿਹਾ ਤੇਰੇ ਘਰ ਵਾਲੀ ਨੂੰ ਉਰੇ ਬੁਲਾ ਲੈ ਮੇਰੇ ਲਵੇ, ਉਹਦੇ ਨਾਲ ਗੱਲ ਹੋਈ ਤੀ, ਸਾਈ ਫੜਾਣ ਆਇਆ ਤੇਰੀ ਜ਼ਮੀਨ ਦੀ।
ਅੱਛਾ, ਉਹ ਕੋਈ ਗੱਲ ਨਹੀਂ ਫਿਰ, ਉਹ ਮੇਰੇ ਸਾਲੇ ਦੀ ਜ਼ਿਆਦੇ ਥਾਣੇਦਾਰ ਲੱਗੀ ਹੋਈ ਆ, ਪੁੱਗਦੀ ਤਾਂ ਮੇਰੀ ਆ। ਮੈਨੂੰ ਫੜਾ, ਕਿੰਨੇ ਪੈਸੇ ਨੇ ਇਹ?
ਉਹ ਚਾਲੀ ਹਜ਼ਾਰ ਹੈ ਪੂਰਾ।
ਹਾਂ, ਇਹ ਸਵਾ ਚਾਰ ਕਿੱਲੇ ਜ਼ਮੀਨ ਹੈ ਆਪਣੀ, ਦੱਸਤਾ ਹੋਣਾ ਤੈਨੂੰ।
ਹਾਂ।
ਹਾਂ ਹਾਂ, ਬਸ ਕੋਈ ਨਹੀਂ, ਤੇਰੀ ਹੋ ਗਈ ਜ਼ਮੀਨ, ਹੋ ਗਈ।
ਆਹੋ।
ਐਂ ਤਾਂ ਗੱਲ ਹੋ ਗਈ ਹੋਣੀ, ਮੈਨੂੰ ਪੁੱਛੇ ਬਿਨਾਂ ਗੱਲ ਨਹੀਂ ਕਰਦੀ ਹੈਗੀ ਉਹ।
ਓ ਯਾਰ, ਪਤਾ ਉਹ ਤਾਂ ਮੈਨੂੰ ਆ, ਪੈਸੇ ਸਮਾ ਦੀ ਨਾਲੇ।
ਸਮਾਨ ਨੂੰ ਮੈਂ ਆਪਦੇ ਜਿੰਦੇ ਕੁੰਜੀ ਹੇਠ ਰੱਖਦਾ ਯਾਰ, ਕਮਾਲ ਕਰਦਾ ਤੂੰ ਯਾਰ।
ਠੀਕ ਹੈ।
ਹੂੰ, ਚੱਲ ਮਾੜਾ ਚੰਗਾ ਬੋਲਿਆ ਹੋਇਆ ਮਾਫ ਕਰੀ।